ਸਾਡਾ ਲੁਧਿਆਣੇ ਦੇ ਪੁਲ ਨੇ ਜਿਹੜੇ, ਉਹ ਇੰਨੇ ਵਧੀਆ ਬਣਾਏ ਹੋਏ ਨੇ ਕਿ ਤੁਸੀਂ ਸਰੀਏ ਵੀ ਦੇਖ ਸਕਦੇ ਹੋ ਆਰ ਪਾਰ, ਕਿ ਜਿੰਨਾ ਚਿਰ ਕੋਈ ਇੱਥੇ ਮੌਤ ਨਹੀਂ ਹੁੰਦੀ, ਕੋਈ ਇੱਥੇ ਕੋਈ ਡਿੱਗਦਾ ਨਹੀਂ, ਜੇ ਪੁਲ ਟੁੱਟਦਾ ਨਹੀਂ, ਓਨਾ ਟਾਈਮ ਤੁਹਾਡਾ ਧਿਆਨ ਨਹੀਂ ਜਾਣਾ। ਜਦੋਂ ਮੌਤਾਂ ਹੋ ਗਈਆਂ, ਚਾਰ ਮੌਤਾਂ, 10 ਮੌਤਾਂ, 20 ਮੌਤਾਂ ਹੋ ਗਈਆਂ, ਉਦੋਂ ਤੁਹਾਡੇ ਕੰਨਾਂ ਤੇ ਜੂੰ ਸਰਕੇਗੀ। ਆਹ ਹਾਲਾਤ ਨੇ ਪੰਜਾਬ ਦੇ। ਤੁਸੀਂ ਆਪਦੀ ਜਾਨ ਮਾਲ ਦਾ ਆਪ ਫਿਕਰ ਕਰੋ। ਸਰਕਾਰ ਸੁੱਤੀ ਪਈ ਹੈ, ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੇਗੀ। ਆਹ ਤਰੱਕੀ ਹੈ ਸਾਡੇ ਲੁਧਿਆਣੇ ਦੀ ਕਿ ਸਾਡਾ ਲੁਧਿਆਣੇ ਦੇ ਪੁਲ ਨੇ ਜਿਹੜੇ, ਉਹ ਇੰਨੇ ਵਧੀਆ ਬਣਾਏ ਹੋਏ ਨੇ ਕਿ ਤੁਸੀਂ ਸਰੀਏ ਵੀ ਦੇਖ ਸਕਦੇ ਹੋ ਆਰ ਪਾਰ। ਇਹ ਤੁਸੀਂ ਇਹ ਨਾ ਸਮਝਿਓ ਕਿ ਇਹ ਕਿਤੇ ਸਰੀਏ ਤੁਹਾਨੂੰ ਦਿਖ ਰਹੇ ਨੇ, ਇਹ ਐਕਸ-ਰੇ ਮਸ਼ੀਨ ਹੈ। ਐਕਸ-ਰੇ ਮਸ਼ੀਨ ਦੇ ਨਾਲ ਇਹ ਸਰੀਏ ਦਿਖਾਏ ਗਏ ਨੇ, ਨਹੀਂ ਤਾਂ ਦਿਖ ਨਹੀਂ ਰਹੇ। ਤੁਹਾਨੂੰ ਹਾਸੋਹੀਣੀ ਗੱਲ ਜਾਪਦੀ ਹੋਣੀ ਹੈ, ਪਰ ਇਹ ਬਹੁਤ ਇੱਕ ਸੀਰੀਅਸ ਮੁੱਦਾ ਹੈ, ਕਿਉਂਕਿ ਜਿਹੜਾ ਲੁਧਿਆਣੇ ਦਾ ਇਹ ਪੁਲ ਹੈ, ਇਹ ਕਿਸੇ ਸਮੇਂ ਵੀ ਡਿੱਗ ਸਕਦਾ ਹੈ, ਕਿਉਂਕਿ ਇਹਦੇ ਉੱਪਰਲੀ ਟ੍ਰੈਫਿਕ ਹੀ ਤੁਹਾਨੂੰ ਦਿਖਾਵਾਂਗੇ, ਕਿਹੜੀ ਇਹਦੇ ਉੱਪਰ ਟ੍ਰੈਫਿਕ ਹੈ, ਉਹ ਆਰਾਮਦਾਰੀ ਨਾਲ ਬਿਲਕੁਲ ਸਹਿਜੇ ਚੱਲ ਰਹੀ ਹੈ। ਕਿਸੇ ਨੂੰ ਕੋਈ ਡਰ ਖੌਫ ਨਹੀਂ, ਕੋਈ ਪ੍ਰਸ਼ਾਸਨ ਦਾ ਬੋਰਡ ਨਹੀਂ ਲੱਗਿਆ ਹੋਇਆ, ਕੁਛ ਨਹੀਂ ਲੱਗਿਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਗੱਡੀਆਂ ਕਿੱਡੀਆਂ ਭਾਰੀ ਭਾਰੀ ਗੱਡੀਆਂ ਆਰਾਮ ਨਾਲ ਲੰਘੀ ਜਾ ਰਹੇ ਨੇ ਤੇ ਪੁਲ ਦੇ ਖਸਤਾ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਪੁਲ ਦੇ ਹਾਲਾਤ ਨੇ ਜਿਹੜੇ ਨੇ, ਉਹ ਬੇਕਾਰ ਹੋ ਚੁੱਕੇ ਨੇ। ਪੁਲ ਕਿਸੇ ਵੀ ਟਾਈਮ ਜਿਹੜਾ ਹੈ ਉਹ ਡਿੱਗ ਸਕਦਾ ਹੈ ਔਰ ਪਿੱਲਰ ਜਿਹੜੇ ਨੇ ਖੁਰ ਚੁੱਕੇ ਨੇ। ਮਾੜਾ ਮਟੀਰੀਅਲ ਪਾਉਣ ਦੀ ਵਜ੍ਹਾ ਦੇ ਨਾਲ ਇਹ ਜਿਹੜਾ ਪੁਲ ਹੈ, ਜਦੋਂ ਪਾਣੀ ਦੀ ਛੱਲ ਵੱਜਦੀ ਹੈ ਤਾਂ ਜਿਹੜਾ ਇਹ ਪੁਲ ਹੈ ਉਹ ਦਿਨ ਬ ਦਿਨ ਖੁਰਦਾ ਜਾ ਰਿਹਾ। ਤੁਹਾਨੂੰ ਅੱਗੇ ਵੀ ਤਸਵੀਰਾਂ ਦਿਖਾਉਣਾ ਮੈਂ। ਕੈਮਰਾਮੈਨ ਸਾਥੀ ਨੂੰ ਕਹੂੰਗਾ ਮੇਰੇ ਨਾਲ ਆਵੇ। ਇੱਧਰ ਦੇਖੋ, ਤੁਸੀਂ ਪਿੱਲਰ ਨੰਬਰ 1 ਦੇਖਿਆ, ਆਪ ਦੇਖੋ ਪਿੱਲਰ ਨੰਬਰ 2। ਇਹ ਵੀ ਮਤਲਬ ਕਿ ਨਹਿਰ 'ਚ ਪਾਣੀ ਖੜ੍ਹਾ ਨਹੀਂ ਹੈਗਾ, ਇਹ ਤਾਂ ਐਵੇਂ ਹੀ ਨਿਕਲੀ ਜਾ ਰਿਹਾ ਹੈਗਾ ਸਾਰਾ। ਆ ਲਓ, ਆ ਗਿਆ ਸਾਰਾ ਹੱਥ 'ਚ ਆ ਰਿਹਾ। ਲਓ, ਆ ਐਵੇਂ ਖੁਰ ਰਿਹਾ, ਲਓ, ਆ ਇਸ ਤਰ੍ਹਾਂ ਖੁਰ ਰਿਹਾ ਪੁਲ। ਆਹ ਪੁਲ ਆ, ਇਹਦੇ ਸਹਾਰੇ ਲੁਧਿਆਣਾ ਦਾ ਈਸ਼ਰ ਨਗਰ ਦਾ ਪੁਲ ਜਿਹੜਾ ਚੱਲ ਰਿਹਾ। ਲਓ, ਐਵੇਂ ਖੁਰ ਰਿਹਾ ਇਹ। ਇਹ ਕਿਸੇ ਟਾਈਮ ਵੀ ਗਿਰ ਸਕਦਾ ਹੈ। ਇਹਦੇ ਇੰਨੇ ਹਾਲਾਤ ਮਾੜੇ ਹੋ ਚੁੱਕੇ ਨੇ। ਤੁਹਾਨੂੰ ਅੱਗੇ ਤਸਵੀਰਾਂ ਦਿਖਾਉਂਦੇ ਆ। ਅੱਗੇ ਵੀ ਜਿਹੜਾ ਪੁਲ ਹੈ, ਇਹ 'ਚ ਪਾਣੀ ਨਹਿਰ 'ਚ ਨਹੀਂ ਚੱਲ ਰਿਹਾ, ਪਾਣੀ ਫਿਲਹਾਲ ਖੜ੍ਹਾ ਹੈ, ਪਾਣੀ ਬੰਦ ਹੈ, ਪਿੱਛੋਂ ਨਹਿਰ ਦਾ ਪਾਣੀ ਬੰਦ ਕੀਤਾ ਹੋਇਆ ਹੈ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਪੁਲ ਦੇ ਹਾਲਾਤ ਨੇ ਉਹ ਮਾੜੇ ਨੇ, ਭੱਦੇ ਨੇ ਤੇ ਖਤਰਨਾਕ ਨੇ। ਔਰ ਆਹ ਤਸਵੀਰਾਂ ਤੁਸੀਂ ਦੇਖ ਕੇ ਹੋਰ ਹੈਰਾਨ ਹੋ ਜਾਣਾ। ਆਹ ਤਸਵੀਰਾਂ ਦੇਖੋ, ਦੇਖੋ ਕੀ ਕਹਿੰਦੀਆਂ ਤਸਵੀਰਾਂ, ਆਪਦੇ ਆਪ ਦੇ ਵਿੱਚ ਬੋਲਦੀਆਂ ਨੇ। ਤੇ ਸਰੀਏ ਸਰੇਆਮ ਬਾਹਰ ਆ ਚੁੱਕੇ ਨੇ। ਆਹ ਦੇਖੋ, ਪੁਲ ਦੇ ਅਸੀਂ ਪਿੱਲਰ ਦੇ ਆਲੇ ਦੁਆਲੇ ਘੁਮਾ ਰਹੇ ਹਾਂ। ਇੰਨਾ ਖਤਰਨਾਕ ਮੰਜ਼ਰ ਹੈ, ਕਿਸੇ ਨੂੰ ਕੋਈ ਡਰ ਖੌਫ ਨਹੀਂ। ਪ੍ਰਸ਼ਾਸਨ ਦਾ, ਸਰਕਾਰ ਦਾ ਕੋਈ ਬੋਰਡ ਨਹੀਂ ਲੱਗਿਆ ਹੋਇਆ ਕਿ ਪੁਲ ਭਾਈ ਖਸਤਾ ਹਾਲਤ ਦੇ ਵਿੱਚ ਹੈ, ਇੱਥੋਂ ਉੱਪਰ ਨਾ ਜਾਓ। ਵੱਡੀਆਂ ਗੱਡੀਆਂ ਵਾਸਤੇ ਕੋਈ ਪਾਬੰਦੀ ਨਹੀਂ, ਆਰਾਮ ਨਾਲ ਪੁਲ ਚੱਲ ਰਿਹਾ ਹੈ ਤੇ ਮਾੜੇ ਹਾਲਾਤ ਨੇ ਹੋ ਚੁੱਕੇ ਨੇ ਪੁਲ ਦੇ। ਤੇ ਤਸਵੀਰਾਂ ਸਾਫ਼ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ। ਆਹ ਦੇਖੋ, ਇੱਧਰ ਸਾਹਮਣੇ ਟ੍ਰੈਫਿਕ ਹੈ, ਇਹ ਸਾਰਾ ਟ੍ਰੈਫਿਕ ਇੱਧਰ ਦੀ ਘੁੰਮਣਾ, ਸਾਰਾ ਘੁੰਮ ਕੇ ਇੱਧਰ ਦੀ ਆਏਗਾ। ਇਹਦੇ ਉੱਪਰ ਦੀ ਫੁੱਲ ਟ੍ਰੈਫਿਕ ਜਾ ਰਹੀ ਆ।
ਛੁੱਟੀ ਦਾ ਟਾਈਮ ਹੈ, ਬੱਚਿਆਂ ਦੀ ਛੁੱਟੀ ਹੋਈ ਹੈ ਸਕੂਲ ਦੀ ਤੇ ਗੱਡੀਆਂ ਲੰਘ ਰਹੇ ਨੇ, ਬੱਚੇ, ਵੱਡੇ, ਬਜ਼ੁਰਗ ਸਾਰੇ ਇੱਥੋਂ ਲੰਘ ਰਹੇ ਨੇ ਤੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਦੇ ਵਿੱਚ ਆਪਦੇ ਆਪ ਦੇ ਵਿੱਚ ਬਿਆਨ ਕੀਤੇ ਹੋਈਆਂ ਨੇ ਕਿ ਕਿਵੇਂ ਜਿਹੜੇ ਹਾਲਾਤ ਨੇ ਉਹ ਪੁਲ ਦੇ ਮਾੜੇ ਹੋ ਚੁੱਕੇ ਨੇ ਔਰ ਪੁਲ ਕਿਸੇ ਟਾਈਮ ਵੀ ਗਿਰ ਸਕਦਾ, ਕਿਉਂਕਿ ਜਦੋਂ ਪਾਣੀ ਆਉਂਦਾ, ਪਾਣੀ ਦੀ ਛੱਲ ਵੱਜਦੀ ਹੈ ਤਾਂ ਜਿਹੜਾ ਮਟੀਰੀਅਲ, ਮੈਂ ਆਹ ਦੇਖੋ ਮੇਰਾ ਹੱਥ ਹਲੇ ਵੀ, ਆਹ ਦੇਖੋ ਹੱਥ, ਪੂਰਾ ਆਰਾਮ ਨਾਲ ਪੁਲ ਮੈਂ ਹੱਥ ਨਾਲ ਭੁਰ ਰਿਹਾ। ਪਾਣੀ ਐਡੀ ਵੱਡੀ ਚੀਜ਼ ਹੈ, ਕਹਿੰਦੇ ਤੁਪਕਾ ਤੁਪਕਾ ਪਹਾੜ ਖੋਰ ਦਿੰਦੀ ਹੈ ਔਰ ਪਾਣੀ ਲਗਾਤਾਰ ਸੋ ਵਗਦਾ ਹੈ, ਪਾਣੀ ਦਾ ਪੱਧਰ ਉੱਚਾ ਵੀ ਹੁੰਦਾ। ਜਦੋਂ ਪਾਣੀ ਦੀ ਛੱਲ ਵਗਦੀ ਹੈ ਤਾਂ ਜਿਹੜਾ ਪੁਲ ਹੈ ਹੌਲੀ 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 ਜਿਹੜਾ ਖੁਰ ਰਿਹਾ ਹੈਗਾ ਤੇ ਇਹਦੇ ਨਾਲ ਜਿਹੜਾ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਹਾਲੇ ਤੱਕ। ਕੋਈ ਇੱਥੇ ਬੋਰਡ ਨਹੀਂ ਲੱਗਿਆ, ਕਿਸੇ ਨੇ ਲਿਖ ਕੇ ਨਹੀਂ ਲਾਇਆ, ਕੋਈ ਇੱਥੇ ਪੁਲਿਸ ਦੀ ਬੈਰੀਕੇਡਿੰਗ ਨਹੀਂ ਹੈ। ਸਭ ਜਿਹੜੀ ਗੱਡੀਆਂ, ਭਾਰੀ ਤੋਂ ਭਾਰੀ ਗੱਡੀ, ਟਰੱਕ, ਮੋਟਰਸਾਈਕਲ, ਗੱਡੀਆਂ ਆਰਾਮਦਾਰੀ ਨਾਲ ਜਾ ਰਹੇ ਨੇ, ਆ ਰਹੇ ਨੇ, ਕਿਸੇ ਨੂੰ ਕੋਈ ਡਰ ਖੌਫ ਨਹੀਂ। ਤੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਆਪਦੇ ਵੱਡੇ ਆਰਾਮਦਾਰ ਆਲੀਸ਼ਾਨ ਕਮਰਿਆਂ ਦੇ ਵਿੱਚ ਬੈਠੇ ਹੋ, ਪਰ ਈਸ਼ਰ ਨਗਰ ਦੇ ਲੋਕਾਂ ਦਾ ਜਿਹੜਾ ਬੁਰਾ ਹਾਲ ਹੈ, ਇੱਥੇ ਪੁਲ ਕਿਸੇ ਟਾਈਮ ਵੀ ਢਹਿ ਸਕਦਾ ਹੈ, ਢੇਰੀ ਹੋ ਸਕਦਾ ਹੈ। ਤੇ ਮੈਂ ਇੱਧਰ ਨੂੰ ਆਉਣ ਵਾਲੇ ਜਿਹੜੇ ਵੀਰ ਭੈਣ ਨੇ ਉਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਗੁਰੇਜ਼ ਕਰਿਓ, ਪਰ ਜਾਣਕਾਰੀ ਸਾਡਾ ਦੇਣਾ ਫਰਜ਼ ਹੈ, ਅਸੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਪਰ ਡਿਸੀਜਨ ਲੈਣਾ ਤੁਹਾਡਾ ਜਿਹੜਾ ਹੈਗਾ ਗਾ ਕੰਮ ਹੈ। ਪਰ ਪੁਲ ਦੇ ਹਾਲਾਤ ਤੁਹਾਨੂੰ ਮੈਂ ਦਿਖਾ ਦਿੱਤੇ ਕਿ ਹੱਥ ਨਾਲ ਪੁਲ ਜਿਹੜਾ ਉਹ ਭੁਰ ਰਿਹਾ। ਇੱਧਰਲਾ ਜਿਹੜਾ ਫਸਟ ਪਿੱਲਰ ਹੈ, ਇਹ ਤਾਂ ਬਿਲਕੁਲ ਹੀ ਖੁਰ ਚੁੱਕਿਆ। ਜਿਹੜੇ ਬਾਕੀ ਪਿੱਲਰ ਨੇ, ਦੋ ਲਾਸਟ ਪਿੱਲਰ ਨੇ, ਉਹ ਕੁਛ ਠੀਕ ਹਾਲਤ 'ਚ ਹਲੇ ਲੱਗ ਰਹੇ ਨੇ। ਪਹਿਲੇ ਦੋ ਪਿੱਲਰਾਂ ਦੀ ਹਾਲਤ ਇੰਨੀ ਮਾੜੀ ਹੈ, ਇੰਨੀਆਂ ਗੰਭੀਰ ਤਸਵੀਰਾਂ ਨੇ ਕਿ ਤੁਸੀਂ ਦੇਖ ਕੇ ਅਚੰਭਿਤ ਰਹਿ ਜਾਓਗੇ, ਕਿਉਂਕਿ ਤੁਸੀਂ ਪੁਲ ਦੇ ਉੱਪਰ ਦੀ ਲੰਘ ਜਾਂਦੇ ਹੋ, ਤੁਹਾਨੂੰ ਥੱਲੇ ਦੇ ਪੁਲ ਦੇ ਹਾਲਾਤ ਨਹੀਂ ਪਤਾ। ਸਾਡਾ ਕੰਮ ਹੈ, ਪੱਤਰਕਾਰ ਹੁੰਨੇ ਆ, ਸਾਡਾ ਕੰਮ ਹੈ ਕਿ ਤੁਹਾਨੂੰ ਜਿਹੜੀ ਸੱਚਾਈ ਹੈ ਉਹ ਦਿਖਾਈਏ, ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਈਏ ਕਿ ਸਾਡਾ ਲੁਧਿਆਣਾ ਟਰਾਈ ਸਿਟੀ ਵੱਲ ਵੱਧ ਰਿਹਾ ਹੈ, ਲੁਧਿਆਣਾ ਆਪਦੀਆਂ ਬੁਲੰਦੀਆਂ ਛੂਹ ਰਿਹਾ। ਲੁਧਿਆਣਾ ਦੇ ਵਿੱਚ ਵੱਡੇ ਵੱਡੇ ਹੋਰਡਿੰਗਸ ਲੱਗੇ ਹੋਏ ਨੇ ਭਗਵੰਤ ਮਾਨ ਸਰਕਾਰ ਦੇ ਕਿ ਅਸੀਂ ਆਹ ਕਰ ਦਿੱਤਾ, ਅਸੀਂ ਆਹ ਕਰ ਦਿੱਤਾ। ਆਹ ਹਾਲਾਤ ਨੇ ਤੁਹਾਡੇ। ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਲੋਕਾਂ ਨੂੰ ਜੀਣਾ ਲਈ ਮਜਬੂਰ ਕਰ ਰਹੇ ਹੋ, ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਤੁਸੀਂ ਸਫ਼ਰ ਕਰਨ ਲਈ ਮਜਬੂਰ ਕਰ ਰਹੇ ਹੋ। ਕਿੱਥੇ ਨੇ ਤੁਹਾਡੇ ਵਾਅਦੇ, ਕਿੱਥੇ ਨੇ ਤੁਹਾਡੇ ਦਾਅਵੇ? ਸਭ ਖੋਖਲਾ ਹੋ ਚੁੱਕਿਆ ਹੈ, ਸਭ ਤੁਹਾਡਾ ਖੋਖਲਾਪਨ ਇੱਥੇ ਦਿਖ ਰਿਹਾ। ਇਹ ਤਸਵੀਰਾਂ ਸਾਫ਼ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿ ਸਭ ਇੱਥੇ ਜਿਹੜਾ ਹੈ ਉਹ ਸਭ ਅੱਛਾ ਨਹੀਂ ਹੈ। ਉਹ ਡਾਇਲੋਗ ਆ ਜਾਂਦਾ ਹੈ ਕਿ ਸਭ ਅੱਛਾ ਨਹੀਂ ਹੈ। ਮੈਂ ਤੁਹਾਨੂੰ ਇੱਕ ਗੱਲ ਸੁਣਾਵਾਂਗਾ ਕਿ ਕਹਿੰਦੇ, ਸੀਨੇ ਲੱਗੀ ਜੇ ਤੇਰੇ ਛੁਰੀ ਨਹੀਂ ਹੈ, ਸੀਨੇ ਲੱਗੀ ਤੇਰੇ ਛੁਰੀ ਨਹੀਂ ਹੈ, ਤਾਂ ਇਹ ਨਾ ਸਮਝੀਂ ਸ਼ਹਿਰ ਦੀ ਹਵਾ ਬੁਰੀ ਨਹੀਂ ਹੈ। ਭਗਵੰਤ ਮਾਨ ਜੀ, ਇਹ ਤੁਹਾਡਾ ਸ਼ੇਅਰ ਹੈ, ਤੁਸੀਂ ਬੋਲਦੇ ਹੋ, ਅਕਸਰ ਬੋਲਦੇ ਰਹੇ ਹੋ ਕਿ ਜਿੰਨਾ ਚਿਰ ਕੋਈ ਇੱਥੇ ਮੌਤ ਨਹੀਂ ਹੁੰਦੀ, ਕੋਈ ਇੱਥੇ ਕੋਈ ਡਿੱਗਦਾ ਨਹੀਂ, ਜੇ ਪੁਲ ਟੁੱਟਦਾ ਨਹੀਂ, ਓਨਾ ਟਾਈਮ ਤੁਹਾਡਾ ਧਿਆਨ ਨਹੀਂ ਜਾਣਾ। ਜਾਂ ਜਦੋਂ ਇਹ ਕੋਈ ਡਿੱਗ ਪਿਆ, ਕਿਸੇ ਦੀ ਮੌਤ ਹੋ ਗਈ, 10 ਮੌਤਾਂ, 20 ਮੌਤਾਂ ਇੱਥੇ ਹੋ ਗਈਆਂ, ਉਦੋਂ ਤੁਸੀਂ ਦਿਖਾਓਗੇ।
ਜਦੋਂ ਮੌਤਾਂ ਹੋ ਗਈਆਂ, 4 ਮੌਤਾਂ, 10 ਮੌਤਾਂ, 20 ਮੌਤਾਂ ਹੋ ਗਈਆਂ, ਉਦੋਂ ਤੁਹਾਡੇ ਕੰਨਾਂ ਤੇ ਜੂੰ ਸਰਕੇਗੀ। ਆਹ ਹਾਲਾਤ ਨੇ ਪੰਜਾਬ ਦੇ। ਇੱਥੇ ਪੈਚ ਵਰਕ ਕੀਤਾ ਗਿਆ ਉਧਰ ਪਹਿਲਾਂ, ਉਹ ਦਿਖਾਓ, ਆਓ ਕੈਮਰਾਮੈਨ ਨੂੰ ਕਹਾਂਗਾ ਮੈਂ, ਦਿਖਾਓ। ਇੱਥੇ ਪੈਚ ਵਰਕ ਕੀਤਾ ਗਿਆ, ਚੰਨੀ ਸਾਹਿਬ ਦੇ ਮਜ਼ਾਕ ਉਡਾਇਆ ਗਿਆ ਸੀ ਪੈਚ ਵਰਕ ਤੇ, ਆਹ ਇੱਥੇ ਪੈਚ ਵਰਕ ਕੀਤਾ ਗਿਆ। ਆਹ ਤੁਹਾਨੂੰ ਲੱਗਦਾ ਆਹ ਬਾਅਦ ਦਾ ਕੀਤਾ ਹੋਇਆ ਪੈਚ ਵਰਕ ਹੈ? ਆਹ ਸਾਰਾ ਪੈਚ ਵਰਕ ਲਓ, ਆਹ ਲਓ, ਸਾਰਾ ਖੁਰ ਰਿਹਾ, ਸਾਰਾ ਢਹਿ ਰਿਹਾ। ਲਓ, ਆਹ ਹਾਲਾਤ ਨੇ, ਆਹ ਹਾਲਾਤ ਨੇ ਪੁਲ ਦੇ। ਆਹ ਦੇਖੋ, ਇਸ ਤਰ੍ਹਾਂ ਪੁਲ ਭੁਰ ਰਿਹਾ। ਲਓ, ਪੰਜਾਬ ਸਰਕਾਰ ਕਿੱਥੇ ਹੈ? ਸੁੱਤੀ ਪਈ ਹੈ ਪੰਜਾਬ ਸਰਕਾਰ। ਪੰਜਾਬ ਦਾ ਇੱਥੇ 20 ਤਰੀਕ ਨੂੰ ਮੇਅਰ ਬਣਨ ਦੀਆਂ ਤਿਆਰੀਆਂ ਨੇ, ਪਰ ਮੇਅਰ ਬਣੂਗਾ, ਜਿਹੜੇ ਪਹਿਲਾਂ ਮੇਅਰ ਰਹਿ ਚੁੱਕੇ ਨੇ ਉਹਨਾਂ ਨੇ ਕੀ ਕੀਤਾ? ਆਹ ਚੀਜ਼ਾਂ ਇਹ ਕਿਹਦੇ ਨਹਿਰੀ ਵਿਭਾਗ ਆਉਂਦਾ, ਕਿਹਦੇ ਅੰਡਰ ਆਉਂਦਾ ਇਹ, ਉਹਨੂੰ ਗੌਰ ਕਰਨੀ ਚਾਹੀਦੀ ਹੈ। ਤੇ ਮੈਂ ਇਹ ਬੇਨਤੀ ਕਰਾਂਗਾ, ਤੁਸੀਂ ਆਪਦੀ ਜਾਨ ਮਾਲ ਦਾ ਆਪ ਫਿਕਰ ਕਰੋ। ਸਰਕਾਰ ਸੁੱਤੀ ਪਈ ਹੈ, ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੇਗੀ। ਆਪਦਾ ਧਿਆਨ ਖੁਦ ਰੱਖੋ। ਸਰ, ਤੁਹਾਡਾ ਮਹਿਕਮਾ ਤਾਂ ਨਹੀਂ ਹੈ ਨਹਿਰੀ ਮਹਿਕਮਾ?
ਜੀ ਜੀ।
ਨੀਚੇ ਜਿਹੜਾ ਪੁਲ ਦਾ ਹਾਲਾਤ ਨੇ ਬਹੁਤ ਮਾੜੇ ਹੋ ਚੁੱਕੇ ਨੇ, ਭੁਰ ਰਿਹਾ ਪੁਲ, ਹੱਥਾਂ ਨਾਲ ਭੁਰ ਰਿਹਾ।
ਅੱਛਾ ਜੀ।
ਪਰ ਪ੍ਰਸ਼ਾਸਨ ਨੇ ਕੋਈ ਵੀ ਇੱਥੇ ਬੋਰਡ ਨਹੀਂ ਲਾਇਆ, ਕੋਈ ਰੋਕ ਨਹੀਂ ਲਾਈ ਹੋਈ ਵੀ ਉੱਪਰ ਟ੍ਰੈਫਿਕ ਨਾ ਲੰਘੇ, ਟ੍ਰੈਫਿਕ ਸ਼ਰੇਆਮ ਲੰਘ ਰਿਹਾ। ਕੀ ਕਹਿਣਾ ਚਾਹੋਗੇ?
ਨਹੀਂ ਜੀ, ਦੇਖੋ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ, ਨਾ ਮੈਂ ਤੁਹਾਤੋਂ ਹੁਣ ਸੁਣਿਆ ਵੀ ਥੱਲੇ ਕੋਈ ਪ੍ਰੋਬਲਮ ਆ।
ਬਹੁਤ ਜ਼ਿਆਦਾ ਪ੍ਰੋਬਲਮ ਆ।
ਚਲੋ ਠੀਕ ਹੈ ਜੀ, ਪਰ ਸਾਨੂੰ ਤਾਂ ਇਹ ਹੈ, ਮੇਰੀ ਟ੍ਰੈਫਿਕ 'ਚ ਡਿਊਟੀ ਆ।
ਹਾਂਜੀ, ਤੁਹਾਡਾ ਤਾਂ ਮਹਿਕਮਾ ਵੀ ਨਹੀਂ ਹੈ, ਨਹਿਰੀ ਮਹਿਕਮੇ ਦਾ ਕੰਮ ਹੈ।
ਮੈਂ ਟ੍ਰੈਫਿਕ, ਹਾਂ ਹਾਂ, ਮੈਂ ਟ੍ਰੈਫਿਕ ਰੈਗੂਲੇਟ ਕਰਾ ਰਿਹਾ। ਚਲ ਉਹਦੇ ਬਾਰੇ ਦੇਖਦੇ ਹਾਂ ਅਸੀਂ ਵੀ, ਆਪਣੇ ਸੀਨੀਅਰ ਅਫੀਸਰ ਦੇ ਨੋਟਿਸ 'ਚ ਲਿਆ ਦਾਂਗੇ ਜ਼ਰੂਰ ਜੇ ਕੋਈ ਪ੍ਰੋਬਲਮ ਆ, ਪਰ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ ਸਵੇਰੇ ਸ਼ਾਮ ਹਾਂ
ਜ਼ਰੂਰ ਗੱਲ ਕਰੋ। ਹਾਂ ਜੀ, ਡਾਇਵਰਟ ਕੀਤਾ ਜਾ ਸਕਦਾ ਕਿਉਂਕਿ ਪੁਲ ਦੇ ਹੱਥ ਨਾਲ ਭੁਰ ਰਿਹਾ।
ਠੀਕ ਹੈ ਜੀ, ਉਹ ਸਾਨੂੰ ਅਸੀਂ ਸੀਨੀਅਰ ਅਫੀਸਰ ਦੇ ਨੋਟਿਸ 'ਚ ਲਿਆ ਦਾਂਗੇ ਜੇ ਜਦੋਂ ਵੀ ਕੋਈ ਡਿਵਰਸ਼ਨ ਦਾ ਸਾਨੂੰ ਆਰਡਰ ਆਇਆ, ਆਪਾਂ ਨੂੰ ਡਿਵਰਸ਼ਨ।
ਜੀ। ਤਾਂ ਪੁਲਿਸ ਵੀਰ ਦਾ ਕਹਿਣਾ ਹੈ ਕਿ ਜਿਹੜਾ ਡਿਵਰਜਨ ਹੈ ਸਾਨੂੰ ਲੈ ਕੇ ਕੋਈ ਹਲੇ ਫਿਲਹਾਲ ਆਰਡਰ ਨਹੀਂ ਆਏ, ਪਰ ਅਸੀਂ ਉੱਚ ਅਧਿਕਾਰੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਇਹ ਟ੍ਰੈਫਿਕ ਡਿਵਰਜਨ ਆ ਜ਼ਰੂਰ ਹੋਏਗੀ, ਕਿਉਂਕਿ ਸਵੇਰ ਸ਼ਾਮ ਦਾ ਜਿਹੜਾ ਇਲਾਕਾ ਹੈ ਕਾਫੀ ਭੀੜ ਭੜਾਕ ਵਾਲਾ ਇਲਾਕਾ ਹੈ, ਉਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਕੋਈ ਮਿਸਹੈਪ ਨਾ ਹੋਵੇ, ਇਸ ਕਰਕੇ ਜਿਹੜਾ ਹਲੇ ਵੀ ਕੋਈ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ ਹੈ। ਐਡਵਾਈਜ਼ਰੀ ਜਲਦ ਜਾਰੀ ਹੁੰਦੀ ਹੈ ਤਾਂ ਦੇਖਣ ਦਾ ਸਬੱਬ ਹੋਏਗਾ ਕਿ ਜਿਹੜੀ ਇਹ ਈਸ਼ਰ ਨਗਰ ਦੀ ਟ੍ਰੈਫਿਕ ਹੈ ਇਹ ਕਿੱਧਰ ਨੂੰ ਡਾਇਵਰਟ ਕੀਤੀ ਜਾਂਦੀ ਹੈ। ਤੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੱਤੀਆਂ ਨੇ ਪੁਲ ਦੇ ਨੀਚੇ ਦੀਆਂ, ਤੇ ਉੱਪਰ ਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਰਿਆ ਪਿਆ ਪੁਲ। ਪੂਰੇ ਪੁਲ ਦੇ ਉੱਪਰ ਇਹ ਜਿਹੜੇ ਜਿੰਨੇ ਵੀ ਲੋਕ ਲੰਘ ਰਹੇ ਨੇ, ਸ਼ਾਇਦ ਇਹਨਾਂ ਨੂੰ ਨਹੀਂ ਪਤਾ ਕਿ ਪੁਲ ਦੇ ਥੱਲੇ ਦੇ ਹਾਲਾਤ ਕੀ ਨੇ, ਕਿ ਪੁਲ ਜਿਹੜਾ ਹੈ ਉਹ ਗਿਰਨ ਦੀ ਕਗਾਰ ਤੇ ਖੜਾ ਹੈ। ਪਹਿਲੇ ਦੋ ਪਿੱਲਰ ਜਿਹੜੇ ਨੇ ਪੁਲ ਦੇ ਉਹ ਭੁਰ ਚੁੱਕੇ ਨੇ। ਉਹ ਪੁਲ ਕਿਸੇ ਵੀ ਟਾਈਮ ਜਿਹੜਾ ਹੈ ਇਹਦੀ ਨੁਕਸਾਨਿਆ ਜਾ ਸਕਦਾ ਹੈ। ਇਹਦੀ ਸਰਕਾਰ ਨੂੰ ਚਾਹੀਦਾ ਕਿ ਇਹ ਟ੍ਰੈਫਿਕ ਨੂੰ ਡਾਇਵਰਟ ਕਰੇ ਤੇ ਟ੍ਰੈਫਿਕ ਨੂੰ ਡਾਇਵਰਟ ਕਰਕੇ ਹੋਰ ਪਾਸੇ ਦੀ ਭੇਜੇ ਤਾਂ ਜੋ ਜਿਹੜੇ ਨਾਗਰਿਕ ਨੇ ਉਹਨਾਂ ਦੀ ਸੁਰੱਖਿਆ ਹੋ ਸਕੇ।